ਮੇਰਾ ਨਾਮ ਪ੍ਰੀਤ ਸਿੰਘ ਆ। ਮੇਰੀ ਉਮਰ ਪੱਚੀ ਸਾਲ ਦੀ ਆ। ਮੇਰੇ ਨਾਲ ਜ਼ਿੰਦਗੀ ਵਿੱਚ ਜੋ ਕੁਝ ਹੋਇਆ, ਉਹ ਅੱਜ ਮੈਂ ਤੁਹਾਨੂੰ ਵੀ ਇਸ ਕਹਾਣੀ ਵਿੱਚ ਦੱਸਣ ਲੱਗਿਆ ਆ। ਮੈਂ ਅਜੇ ਸਕੂਲ ਵਿੱਚ ਪੜ੍ਹਦਾ ਸੀ ਤੇ ਮੇਰੀ ਮੰਮੀ ਬਿਮਾਰ ਰਹਿੰਦੀ ਸੀ। ਘਰ ਦੇ ਮੇਰੇ ਵਿਆਹ ਬਾਰੇ ਸੋਚ ਰਹੇ ਸੀ, ਪਰ ਮੈਂ ਤਾਂ ਅਜੇ ਕਾਲਜ ਵਿੱਚ ਪੜ੍ਹਨ ਲੱਗਣਾ ਸੀ, ਕਿਉਂਕਿ ਮੇਰਾ ਸੁਪਨਾ ਸੀ ਕਿ ਮੈਂ ਕਾਲਜ 'ਚ ਪੜ੍ਹ ਕੇ ਵੱਡਾ ਅਫਸਰ ਬਣਨਾ ਚਾਹੁੰਦਾ ਸੀ। ਮੇਰੀ ਇੱਕ ਭੈਣ ਸੀ ਜੋ ਪਹਿਲਾਂ ਹੀ ਵਿਆਹੀ ਹੋਈ ਸੀ। ਭੈਣ ਮੈਨੂੰ ਹਮੇਸ਼ਾ ਫੋਨ 'ਤੇ ਇਹੀ ਗੱਲ ਕਹਿੰਦੀ ਰਹਿੰਦੀ ਸੀ ਕਿ ਮੰਮੀ ਬਿਮਾਰ ਰਹਿੰਦੀ ਆ, ਤੂੰ ਬਸ ਪਲੱਸ ਟੂ ਕਰਕੇ ਵਿਆਹ ਕਰਵਾ ਲਾ। ਮੈਂ ਮੰਮੀ ਨਾਲ ਸਾਰਾ ਘਰ ਦਾ ਕੰਮ ਕਰਵਾ ਦਿੰਦਾ ਸੀ, ਪਰ ਮੇਰਾ ਵਿਆਹ ਕਰਵਾਉਣ ਦਾ ਅਜੇ ਕੋਈ ਇਰਾਦਾ ਨਹੀਂ ਸੀ। ਪਰ ਘਰ ਦੇ ਨਹੀਂ ਮੰਨਦੇ ਸੀ। ਮੇਰੇ ਡੈਡੀ ਖੇਤੀ ਕਰਦੇ ਸੀ, ਮੈਂ ਵੀ ਕੀ ਕਰਦਾ। ਮੇਰਾ ਮਨ ਖੇਤੀਬਾੜੀ ਵਿੱਚ ਬਹੁਤ ਘੱਟ ਲੱਗਦਾ ਸੀ। ਮੇਰਾ ਮਨ ਪੜ੍ਹਾਈ ਵਿੱਚ ਜ਼ਿਆਦਾ ਸੀ। ਮੈਨੂੰ ਇਹ ਸੀ ਕਿ ਜੇ ਹੁਣ ਪੜ੍ਹਾਈ ਨਾ ਕਰੀ ਤਾਂ ਸਾਰੀ ਉਮਰ ਖੇਤੀ ਵਿੱਚ ਹੀ ਰੁਲ ਜਾਣਾ। ਇਸ ਕਰਕੇ ਚੰਗੀ ਪੜ੍ਹਾਈ ਕਰਕੇ ਕੋਈ ਜੋਬ ਕਰਨਾ ਚਾਹੁੰਦਾ ਸੀ। ਜਦੋਂ ਇਹ ਗੱਲ ਮੈਂ ਘਰਦਿਆਂ ਨੂੰ ਕਹਿੰਦਾ ਤਾਂ ਘਰਦੇ ਕਹਿ ਦਿੰਦੇ ਕਿ ਕੋਈ ਗੱਲ ਨਹੀਂ, ਵਿਆਹ ਤੋਂ ਬਾਅਦ ਕਿਹੜਾ ਪੜ੍ਹਿਆ ਨਹੀਂ ਜਾਣਾ। ਇਸ ਤਰ੍ਹਾਂ ਹੀ ਕਰਦੇ ਕਰਾਉਂਦਿਆਂ ਘਰਦਿਆਂ ਨੇ ਮੇਰਾ ਰਿਸ਼ਤਾ ਪੱਕਾ ਕਰ ਦਿੱਤਾ। ਪਰ ਮੈਨੂੰ ਇਸ ਗੱਲ ਦੀ ਖਬਰ ਉਦੋਂ ਹੋਈ ਜਦੋਂ ਘਰਦਿਆਂ ਨੇ ਵਿਚੋਲੇ ਨੂੰ ਰਿਸ਼ਤੇ ਲਈ ਹਾਂ ਕਰ ਦਿੱਤੀ। ਪਰ ਹੁਣ ਮੈਂ ਕੀ ਕਰ ਸਕਦਾ ਸੀ? ਮੈਂ ਆਪਣੀ ਭੈਣ ਨੂੰ ਫੋਨ ਕਰਕੇ ਸ਼ਿਕਵਾ ਜ਼ਰੂਰ ਕੀਤਾ। ਮੇਰੀ ਭੈਣ ਅੱਗੋਂ ਮੈਨੂੰ ਸਮਝਾਉਣ ਲੱਗੀ ਕਿ ਤੇਰਾ ਰਿਸ਼ਤਾ ਮਜਬੂਰੀ ਕਰਕੇ ਕਰਨ ਲੱਗੇ ਆ, ਇਸ ਕਰਕੇ ਤੂੰ ਉਦਾਸ ਨਾ ਹੋ। ਮੇਰੀ ਭੈਣ ਨੇ ਦੱਸਿਆ ਕਿ ਬਾਕੀ ਅਸੀਂ ਕੁੜੀ ਵਾਲਿਆਂ ਨਾਲ ਗੱਲ ਕੀਤੀ ਆ, ਉਹਨਾਂ ਨੂੰ ਤੇਰੀ ਪੜ੍ਹਾਈ ਨਾਲ ਕੋਈ ਪ੍ਰੋਬਲਮ ਨਹੀਂ ਆ। ਸਗੋਂ ਮੈਂ ਤਾਂ ਇਹ ਕਹਿੰਦੀ ਆ ਕਿ ਕੁੜੀ ਨੂੰ ਵੀ ਤੂੰ ਪ੍ਰਾਈਵੇਟ ਪੇਪਰ ਦਵਾ ਦੀਂ, ਦੋਵੇਂ ਜੀਅ ਕੱਲ੍ਹ ਨੂੰ ਚੰਗੀ ਜੌਬ 'ਤੇ ਲੱਗ ਜਾਓਗੇ। ਇਸ ਤਰ੍ਹਾਂ ਕਰਕੇ ਭੈਣ ਨਾਲ ਗੱਲ ਕਰਕੇ ਮੈਨੂੰ ਥੋੜ੍ਹਾ ਧੀਰਜ ਹੋਇਆ। ਇੱਦਾਂ ਹੀ ਘਰਦਿਆਂ ਨੇ ਕੁੜੀ ਵੇਖ ਕੇ ਪਸੰਦ ਕਰ ਲਈ ਤੇ ਮੈਨੂੰ ਵੀ ਫੋਟੋ ਵਿਖਾ ਦਿੱਤੀ। ਮੈਨੂੰ ਵੀ ਕੁੜੀ ਠੀਕ ਲੱਗੀ, ਕਿਉਂਕਿ ਮੈਨੂੰ ਤੇ ਇਹੀ ਸੀ ਕਿ ਮੇਰੇ ਮਾਂ ਪਿਓ ਦੀ ਸੇਵਾ ਕਰਨ ਵਾਲੀ ਹੋਵੇ, ਮੇਰਾ ਘਰ ਸੰਭਾਲਣ ਵਾਲੀ ਹੋਵੇ। ਹੁਣ ਮੇਰੀ ਪਲੱਸ ਟੂ ਵੀ ਕਲੀਅਰ ਹੋ ਗਈ ਸੀ। ਮੇਰੀ ਆਪਣੇ ਮਾਮੇ ਦੇ ਮੁੰਡੇ ਨਾਲ ਬਹੁਤ ਜ਼ਿਆਦਾ ਬਣਦੀ ਸੀ। ਮੈਂ ਉਹਨੂੰ ਅੱਗੇ ਐਡਮਿਸ਼ਨ ਕਰਾਉਣ ਬਾਰੇ ਪੁੱਛਿਆ। ਉਹ ਮੈਨੂੰ ਮਜ਼ਾਕ ਕਰਨ ਲੱਗ ਪਿਆ। ਉਹ ਮੈਨੂੰ ਕਹਿਣ ਲੱਗਾ, ਤੇਰਾ ਵਿਆਹ ਹੋਣ ਲੱਗਿਆ, ਹੁਣ ਤੂੰ ਪੜ੍ਹ ਕੇ ਕੀ ਕਰਨਾ, ਹੁਣ ਆਪਣੇ ਜਵਾਕਾਂ ਦੀ ਪੜ੍ਹਾਈ ਵਾਸਤੇ ਸਕੂਲ ਵੇਖ ਲਾ। ਪਰ ਮੈਂ ਉਹਨੂੰ ਦੱਸਿਆ ਕਿ ਮੈਂ ਤਾਂ ਅੱਗੇ ਪੜ੍ਹਾਈ ਕਰਨੀ ਆ, ਇਹ ਗੱਲ ਤਾਂ ਅਸੀਂ ਪਹਿਲਾਂ ਹੀ ਕੁੜੀ ਵਾਲਿਆਂ ਨਾਲ ਕਰ ਲਈ ਆ। ਤਾਂ ਉਹ ਕਹਿੰਦਾ ਫਿਰ ਵੀ ਵਿਆਹ ਤੋਂ ਬਾਅਦ ਤਾਂ ਇਹ ਕੰਮ ਮੁਸ਼ਕਲ ਹੀ ਆ। ਪਰ ਮੈਂ ਕਿਸੇ ਦੀ ਕੋਈ ਪਰਵਾਹ ਨਹੀਂ ਕਰਦਾ ਸੀ। ਮੈਂ ਤਾਂ ਜੋ ਮਿੱਥ ਲਿਆ ਸੀ ਉਹ ਕਰਨਾ ਹੀ ਸੀ। ਮੇਰੇ ਮਾਮੇ ਦਾ ਮੁੰਡਾ ਕਾਫੀ ਜ਼ਮੀਨ ਜਾਇਦਾਦ ਦਾ ਮਾਲਕ ਸੀ, ਇਸ ਕਰਕੇ ਉਹਨੂੰ ਕੁਝ ਜ਼ਿਆਦਾ ਹੀ ਗੱਲਾਂ ਆਉਂਦੀਆਂ ਸੀ। ਮੈਂ ਉਹਨੂੰ ਕਿਹਾ, ਦੇਖੀਂ ਜਦੋਂ ਮੈਂ ਨੌਕਰੀ ਲੱਗ ਜਾਣਾ ਤਾਂ ਮੈਂ ਵੀ ਕਿੰਨਾ ਅਮੀਰ ਹੋ ਜਾਣਾ, ਫਿਰ ਮੈਂ ਵੀ ਤੇਰੀ ਬੋਲੀ ਬੋਲਿਆ ਕਰੂੰਗਾ। ਇਸ ਤਰ੍ਹਾਂ ਅਸੀਂ ਦੋਵੇਂ ਭਰਾ ਇੱਕ ਦੂਜੇ ਨਾਲ ਮਜ਼ਾਕ ਕਰਦੇ ਰਹਿੰਦੇ ਸੀ। ਹੁਣ ਮੇਰਾ ਉਸ ਕੁੜੀ ਨਾਲ ਰਿਸ਼ਤਾ ਪੱਕਾ ਹੋ ਗਿਆ ਸੀ ਤੇ ਸਾਡੀ ਦੋਵਾਂ ਦੀ ਮੰਗਣੀ ਵੀ ਕਰ ਦਿੱਤੀ ਗਈ ਸੀ। ਜਿਸ ਕੁੜੀ ਨਾਲ ਮੇਰੀ ਮੰਗਣੀ ਹੋਈ ਉਹਦਾ ਨਾਮ ਹਰਦੀਪ ਕੌਰ ਆ। ਮੰਗਣੀ ਤੋਂ ਇੱਕ ਮਹੀਨਾ ਬਾਅਦ ਸਾਡਾ ਵਿਆਹ ਰੱਖ ਦਿੱਤਾ ਸੀ। ਸਾਰੇ ਘਰਦਿਆਂ ਨੂੰ ਵਿਆਹ ਦਾ ਬੜਾ ਚਾਅ ਸੀ। ਮੇਰੀ ਭੈਣ ਤਾਂ ਮੇਰੇ ਵਿਆਹ ਤੋਂ ਇੱਕ ਮਹੀਨਾ ਪਹਿਲਾਂ ਹੀ ਘਰ ਆ ਗਈ ਸੀ।
ਉੱਧਰ ਮੇਰੇ ਮਾਮੇ ਦਾ ਮੁੰਡਾ ਰਿੱਕੀ, ਉਹ ਵੀ ਇੱਕ ਮਹੀਨਾ ਪਹਿਲਾਂ ਹੀ ਘਰ ਆ ਗਿਆ ਸੀ। ਰਿੱਕੀ ਨਾਲ ਸ਼ੁਰੂ ਤੋਂ ਹੀ ਮੇਰਾ ਬਹੁਤ ਪਿਆਰ ਸੀ। ਮੈਂ ਹਰ ਇੱਕ ਗੱਲ ਰਿੱਕੀ ਨਾਲ ਹੀ ਸ਼ੇਅਰ ਕਰਦਾ ਸੀ ਤੇ ਉਹ ਵੀ ਮੇਰੇ ਨਾਲ ਭਰਾਵਾਂ ਵਾਂਗ ਵਰਤਦਾ ਸੀ। ਜਿੱਥੇ ਵੀ ਮੈਨੂੰ ਲੋੜ ਪਈ, ਮੇਰੇ ਨਾਲ ਰਿੱਕੀ ਹਰ ਇੱਕ ਜਗ੍ਹਾ ਖੜਦਾ ਸੀ। ਉਹ ਮੈਨੂੰ ਆਪਣੇ ਸਕੇ ਭਰਾਵਾਂ ਵਾਂਗ ਹੀ ਲੱਗਦਾ ਸੀ। ਇਸ ਤਰ੍ਹਾਂ ਹੀ ਮੇਰੇ ਵਿਆਹ ਦੇ ਦਿਨ ਆ ਗਏ ਤੇ ਘਰਦਿਆਂ ਨੇ ਵਿਆਹ ਜ਼ਿਆਦਾ ਵਧੀਆ ਕੀਤਾ, ਕਿਉਂਕਿ ਪਿਛਲੀ ਵਾਰ ਮੇਰੀ ਭੈਣ ਦਾ ਵਿਆਹ ਜਲਦੀ-ਜਲਦੀ ਹੋ ਗਿਆ ਸੀ। ਹੁਣ ਮੇਰੇ ਘਰ ਦੇ ਮੇਰੇ ਵਿਆਹ ਤੇ ਆਪਣੀਆਂ ਸਾਰੀਆਂ ਰੀਝਾਂ ਪੂਰੀਆਂ ਕਰਨੀਆਂ ਚਾਹੁੰਦੇ ਸੀ। ਇਸ ਤਰ੍ਹਾਂ ਮੇਰਾ ਵਿਆਹ ਬਹੁਤ ਵਧੀਆ ਹੋ ਗਿਆ ਤੇ ਹਰਦੀਪ ਵੀ ਬਹੁਤ ਸੋਹਣੀ ਲੱਗ ਰਹੀ ਸੀ। ਫੋਟੋ ਨਾਲੋਂ ਜ਼ਿਆਦਾ ਸੋਹਣੀ ਲੱਗ ਰਹੀ ਸੀ। ਉਹ ਬਹੁਤ ਸੰਗ ਰਹੀ ਸੀ। ਹੁਣ ਸਾਡਾ ਵਿਆਹ ਹੋ ਚੁੱਕਿਆ ਸੀ। ਸਾਰਾ ਮੇਲ-ਗੇਲ ਆਪਣੇ ਘਰਾਂ ਨੂੰ ਜਾ ਚੁੱਕਿਆ ਸੀ। ਮੇਰੀ ਭੈਣ ਵੀ ਆਪਣੇ ਘਰ ਚਲੀ ਗਈ ਸੀ। ਸਿਰਫ ਰਿੱਕੀ ਸਾਡੇ ਘਰ ਰਹਿ ਗਿਆ ਸੀ, ਕਿਉਂਕਿ ਸਾਰੇ ਘਰ ਦਾ ਕੰਮ ਰਿੱਕੀ ਨੇ ਹੀ ਸਾਂਭਿਆ ਹੋਇਆ ਸੀ। ਇਸ ਕਰਕੇ ਮੈਂ ਰਿੱਕੀ ਨੂੰ ਰੱਖ ਲਿਆ ਸੀ ਕਿ ਮੇਰੇ ਨਾਲ ਸਾਰਾ ਖਲਾਰਾ ਸਾਂਭ ਕੇ ਫੇਰ ਹੀ ਤੂੰ ਪਿੰਡ ਨੂੰ ਜਾਈਂ। ਰਿੱਕੀ ਵੀ ਕਾਲਜ ਵਿੱਚ ਪੜ੍ਹਦਾ ਸੀ, ਉਹਨੇ ਵੀ ਕਾਲਜ ਤੋਂ ਛੁੱਟੀਆਂ ਲਈਆਂ ਹੋਈਆਂ ਸੀ, ਪਰ ਮੈਂ ਰਿੱਕੀ ਨੂੰ ਅਜੇ ਰੱਖ ਲਿਆ ਸੀ, ਕਿਉਂਕਿ ਮੈਂ ਹਰ ਕੰਮ ਵਿੱਚ ਉਹਦੀ ਹੀ ਰਾਏ ਲੈਂਦਾ ਸੀ। ਉਹ ਸ਼ਹਿਰ ਵਿੱਚ ਰਹਿੰਦੇ ਸੀ, ਇਸ ਕਰਕੇ ਉਹਨੂੰ ਹਰ ਇੱਕ ਚੀਜ਼ ਦਾ ਪਹਿਲਾਂ ਪਤਾ ਹੁੰਦਾ ਸੀ। ਇਸ ਤਰ੍ਹਾਂ ਹੀ ਅਗਲੇ ਦਿਨ ਹਰਦੀਪ ਤੋਂ ਮੰਮੀ ਨੇ ਮਿੱਠੀਆਂ ਰੋਟੀਆਂ ਬਣਵਾਈਆਂ। ਰਿੱਕੀ ਨੇ ਵੀ ਮਿੱਠੀਆਂ ਰੋਟੀਆਂ ਬੜੇ ਸ਼ੌਂਕ ਨਾਲ ਖਾਧੀਆਂ। ਸਾਰਾ ਪਰਿਵਾਰ ਬਹੁਤ ਖੁਸ਼ ਸੀ ਤੇ ਸਾਰਿਆਂ ਨੇ ਹਰਦੀਪ ਨੂੰ ਸ਼ਗਨ ਵੀ ਦਿੱਤਾ। ਰਿੱਕੀ ਵੀ ਆਪਣੀ ਭਾਬੀ ਨੂੰ ਬੜੇ ਮਜ਼ਾਕ ਕਰ ਰਿਹਾ ਸੀ। ਦਿਓਰ ਭਾਬੀ ਇੱਕ ਦੂਜੇ ਨਾਲ ਮਜ਼ਾਕ ਕਰ ਰਹੇ ਸੀ। ਇਸ ਤਰ੍ਹਾਂ ਥੋੜ੍ਹੇ ਦਿਨਾਂ ਦੇ ਵਿੱਚ ਹੀ ਹਰਦੀਪ ਰਿੱਕੀ ਤੇ ਬਾਕੀ ਪਰਿਵਾਰ ਨਾਲ ਘੁਲ ਮਿਲ ਗਈ ਸੀ। ਹਰਦੀਪ ਮੈਨੂੰ ਕਹਿੰਦੀ ਸੀ ਕਿ ਸਾਰੇ ਪਰਿਵਾਰ ਦਾ ਸੁਭਾਅ ਬਹੁਤ ਵਧੀਆ ਆ, ਮੈਨੂੰ ਤਾਂ ਇੱਥੇ ਕੋਈ ਵੀ ਬਿਲਕੁਲ ਓਪਰਾ ਨਹੀਂ ਲੱਗਿਆ। ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੋਈ ਕਿ ਹਰਦੀਪ ਦਾ ਇੱਥੇ ਦਿਲ ਲੱਗ ਗਿਆ ਸੀ। ਤਾਂ ਮੈਂ ਹਰਦੀਪ ਨਾਲ ਇੱਕ ਦਿਨ ਬੈਠੇ-ਬੈਠੇ ਆਪਣੇ ਕਾਲਜ ਬਾਰੇ ਗੱਲ ਕੀਤੀ ਤਾਂ ਹਰਦੀਪ ਮੈਨੂੰ ਕਹਿਣ ਲੱਗੀ ਕਿ ਹਾਂਜੀ, ਮੈਨੂੰ ਪਤਾ, ਮੇਰੇ ਘਰਦਿਆਂ ਨੇ ਮੈਨੂੰ ਇਸ ਬਾਰੇ ਸਾਰੀ ਗੱਲ ਦੱਸੀ ਸੀ। ਉਹ ਕਹਿਣ ਲੱਗੀ, ਕੋਈ ਗੱਲ ਨਹੀਂ, ਮੈਨੂੰ ਕੋਈ ਪ੍ਰੋਬਲਮ ਨਹੀਂ, ਤੁਸੀਂ ਬੇਫਿਕਰ ਹੋ ਕੇ ਆਪਣੀ ਪੜ੍ਹਾਈ ਕਰੋ, ਕਿਉਂਕਿ ਮੈਂ ਵੀ ਚਾਹੁੰਦੀ ਹਾਂ ਕਿ ਤੁਹਾਨੂੰ ਕੋਈ ਨੌਕਰੀ ਮਿਲ ਜਾਵੇ। ਤਾਂ ਮੈਂ ਹਰਦੀਪ ਨੂੰ ਕਹਿਣ ਲੱਗਿਆ ਕਿ ਤੁਸੀਂ ਵੀ ਤਾਂ ਪਲੱਸ ਟੂ ਤੱਕ ਪੜ੍ਹੇ ਹੋ, ਤੁਸੀਂ ਅੱਗੇ ਪੜ੍ਹਨਾ ਨਹੀਂ ਚਾਹੁੰਦੇ? ਤਾਂ ਹਰਦੀਪ ਕਹਿਣ ਲੱਗੀ, ਜੇ ਆਪਾਂ ਦੋਨੇ ਹੀ ਪੜ੍ਹਾਈ ਵਾਲੇ ਚੱਕਰ 'ਚ ਪੈ ਗਏ ਤਾਂ ਫਿਰ ਘਰ ਕਿਹਨੇ ਸਾਂਭਣਾ? ਨਾਲੇ ਮੈਨੂੰ ਤਾਂ ਪੜ੍ਹਾਈ ਦਾ ਘੱਟ ਹੀ ਸ਼ੌਂਕ ਆ, ਮੈਨੂੰ ਤਾਂ ਘਰ ਦੇ ਕੰਮ ਕਰਨ 'ਚ ਬੜੀ ਖੁਸ਼ੀ ਮਿਲਦੀ ਆ। ਇਸ ਕਰਕੇ ਮੈਂ ਹੁਣ ਪੜ੍ਹਾਈ ਨਹੀਂ ਕਰਨੀ, ਜਿੰਨੀ ਕਰ ਲਈ ਬਸ ਠੀਕ ਆ। ਮੈਂ ਹੈਰਾਨ ਰਹਿ ਗਿਆ ਕਿ ਕੁੜੀਆਂ ਨੂੰ ਤਾਂ ਮੁੰਡਿਆਂ ਨਾਲੋਂ ਜ਼ਿਆਦਾ ਇੰਟਰਸਟ ਹੁੰਦਾ ਪੜ੍ਹਾਈ ਵਿੱਚ, ਪਰ ਹਰਦੀਪ ਨੂੰ ਤਾਂ ਪੜ੍ਹਾਈ ਵਿੱਚ ਬਿਲਕੁਲ ਵੀ ਇੰਟਰਸਟ ਨਹੀਂ ਸੀ। ਫਿਰ ਮੈਂ ਸੋਚਿਆ ਕਿ ਚੱਲ ਇਹਦੇ ਉੱਪਰ ਮੈਂ ਕੋਈ ਪ੍ਰੈਸ਼ਰ ਨਹੀਂ ਪਾਉਣਾ, ਜਦ ਕਿ ਮੈਂ ਤਾਂ ਸੋਚਿਆ ਸੀ ਕਿ ਉਹਨੂੰ ਵੀ ਕਾਲਜ ਵਿੱਚ ਪ੍ਰਾਈਵੇਟ ਪੇਪਰ ਦਵਾ ਦਿਆਂਗੇ, ਪਰ ਜਦੋਂ ਉਹਦਾ ਇੰਟਰਸਟ ਹੀ ਨਹੀਂ ਤਾਂ ਫਿਰ ਮੈਂ ਕੀ ਕਰ ਸਕਦਾ ਸੀ। ਫਿਰ ਮੈਂ ਚੁੱਪ ਕਰ ਗਿਆ। ਸਭ ਤੋਂ ਪਹਿਲਾਂ ਅਸੀਂ ਵਿਆਹ ਤੋਂ ਬਾਅਦ ਮੇਰੇ ਨਾਨਕੇ ਘਰ ਗਏ। ਮੰਮੀ ਵੀ ਸਾਡੇ ਨਾਲ ਸੀ। ਰਿੱਕੀ ਨੇ ਤੁਰ ਫਿਰ ਕੇ ਆਪਣੀ ਭਾਬੀ ਨੂੰ ਸਾਰਾ ਘਰ ਵਿਖਾਇਆ।
ਮੇਰੇ ਨਾਨਕਿਆਂ ਦਾ ਘਰ ਬਹੁਤ ਜ਼ਿਆਦਾ ਵੱਡਾ ਸੀ, ਕਿਉਂਕਿ ਉਹਨਾਂ ਕੋਲ ਸ਼ੁਰੂ ਤੋਂ ਹੀ ਜ਼ਮੀਨ ਜਾਇਦਾਦ ਹੋਣ ਕਰਕੇ ਕੋਠੀ ਵੀ ਬਹੁਤ ਜ਼ਿਆਦਾ ਵੱਡੀ ਪਾਈ ਹੋਈ ਸੀ। ਹਰਦੀਪ ਮੈਨੂੰ ਕਹਿਣ ਲੱਗੀ, ਆਪਾਂ ਵੀ ਇੱਦਾਂ ਦੀ ਕੋਠੀ ਹੀ ਪਾਵਾਂਗੇ। ਉਹ ਰਿੱਕੀ ਨੂੰ ਕਹਿਣ ਲੱਗੀ, ਤੁਹਾਡੀ ਕੋਠੀ ਤਾਂ ਇੱਕ ਕਿਸਮ ਦਾ ਮਹਿਲ ਹੀ ਆ। ਤੇ ਹਰਦੀਪ ਨੂੰ ਮੇਰੇ ਨਾਨਕਿਆਂ ਦੀ ਕੋਠੀ ਬੜੀ ਪਸੰਦ ਆਈ। ਹਰਦੀਪ ਕਹਿਣ ਲੱਗੀ ਕਿ ਆਪਾਂ ਅੱਜ ਦਾ ਦਿਨ ਇੱਥੇ ਹੀ ਰਹਿ ਲੈਂਦੇ ਹਾਂ, ਮੇਰਾ ਇੱਥੇ ਦਿਲ ਲੱਗ ਗਿਆ। ਹਰਦੀਪ ਵੀ ਜ਼ਿਆਦਾ ਅਮੀਰ ਘਰੋਂ ਨਹੀਂ ਸੀ, ਉਹਦਾ ਘਰ ਤਾਂ ਸਾਡੇ ਘਰ ਨਾਲੋਂ ਵੀ ਘੱਟ ਸੋਹਣਾ ਸੀ। ਇਸ ਤਰ੍ਹਾਂ ਅਸੀਂ ਅਗਲੇ ਦਿਨ ਨਾਨਕਿਆਂ ਤੋਂ ਵਾਪਸ ਆ ਗਏ। ਅਗਲੇ ਦਿਨ ਹਰਦੀਪ ਕਹਿਣ ਲੱਗੀ ਕਿ ਮੈਂ ਆਪਣੇ ਪੇਕੇ ਮਿਲਣ ਜਾਣਾ। ਫਿਰ ਅਸੀਂ ਦੋਵੇਂ ਜਾਣੇ ਉਹਦੇ ਪੇਕੇ ਮਿਲਣ ਚਲੇ ਗਏ। ਹਰਦੀਪ ਆਪਣੇ ਪੇਕੇ ਜਾ ਕੇ ਵੀ ਮੇਰੇ ਨਾਨਕਿਆਂ ਦੇ ਘਰ ਦੀ ਸਿਫਤ ਕਰੀ ਜਾਂਦੀ ਸੀ। ਉਹਨੇ ਆਪਣੇ ਸਹੁਰਿਆਂ ਦੀ ਕੋਈ ਗੱਲ ਨਹੀਂ ਕੀਤੀ। ਮੈਨੂੰ ਉਹਦੀ ਇਹ ਗੱਲ ਬਿਲਕੁਲ ਵੀ ਚੰਗੀ ਨਹੀਂ ਲੱਗੀ। ਹਰਦੀਪ ਦੀ ਮੰਮੀ ਬਾਰ-ਬਾਰ ਮੇਰੇ ਘਰਦਿਆਂ ਬਾਰੇ ਪੁੱਛ ਰਹੀ ਸੀ ਤੇ ਉਹ ਵਾਰ-ਵਾਰ ਆਪਣੀ ਕੁੜੀ ਨੂੰ ਪੁੱਛ ਰਹੇ ਸੀ ਕਿ ਤੇਰਾ ਆਪਣੇ ਸਹੁਰੇ ਘਰ ਦਿਲ ਲੱਗ ਗਿਆ ਕਿ ਨਹੀਂ। ਪਰ ਹਰਦੀਪ ਸਹੁਰਿਆਂ ਦੀ ਥੋੜ੍ਹੀ ਜਿਹੀ ਗੱਲ ਕਰਕੇ ਫਿਰ ਮਾਮੇ ਕੇ ਘਰ ਦੀਆਂ ਗੱਲਾਂ ਕਰਦੀ ਰਹਿੰਦੀ ਸੀ। ਮੈਨੂੰ ਇਸ ਗੱਲ ਦੀ ਬੜੀ ਹੈਰਾਨੀ ਹੋਈ ਕਿ ਹਰਦੀਪ ਨੂੰ ਚੀਜ਼ਾਂ ਨਾਲ ਕਿੰਨਾ ਪਿਆਰ ਆ, ਕਿਉਂਕਿ ਉਹਨੇ ਮਾਮੇ ਕੇ ਘਰ ਦੀ ਕੱਲੀ ਕੱਲੀ ਚੀਜ਼ ਵੀ ਵੇਖ ਲਈ ਸੀ ਤੇ ਬਸ ਇੱਦਾਂ ਹੀ ਕਰੀ ਜਾਂਦੀ ਸੀ ਕਿ ਉਹਨਾਂ ਦੇ ਦੋ ਵੱਡੀਆਂ ਗੱਡੀਆਂ ਸੀ, ਉਹਨਾਂ ਦੀ ਕੋਠੀ ਵੱਡੀ ਸੀ, ਉੱਥੇ ਮੇਰਾ ਬਹੁਤ ਦਿਲ ਲੱਗਿਆ। ਉਹਨੂੰ ਬੰਦੇ ਦੀ ਕਦਰ ਨਹੀਂ ਸੀ, ਉਹਨੇ ਕਿਸੇ ਦੇ ਸੁਭਾਅ ਬਾਰੇ ਕੋਈ ਗੱਲ ਨਹੀਂ ਕੀਤੀ, ਬਸ ਉਹ ਚੀਜ਼ਾਂ ਦੀਆਂ ਹੀ ਗੱਲਾਂ ਕਰੀ ਜਾਂਦੀ ਸੀ। ਇਸ ਤਰ੍ਹਾਂ ਟਾਈਮ ਲੰਘਦਾ ਗਿਆ। ਮੈਂ ਕਾਲਜ ਵਿੱਚ ਐਡਮਿਸ਼ਨ ਲੈ ਲਈ ਸੀ ਤੇ ਮੈਂ ਡੇਲੀ ਕਾਲਜ ਨਹੀਂ ਜਾਂਦਾ ਸੀ, ਮੈਂ ਕਦੇ-ਕਦੇ ਕਾਲਜ ਜਾਂਦਾ ਸੀ ਤੇ ਮੈਂ ਦਿਲ ਲਾ ਕੇ ਪੜ੍ਹਾਈ ਕਰਦਾ ਸੀ। ਇਸ ਤਰ੍ਹਾਂ ਹੀ ਟਾਈਮ ਲੰਘਦਾ ਗਿਆ। ਹਰਦੀਪ ਘਰ ਦਾ ਸਾਰਾ ਕੰਮ ਕਰਦੀ ਸੀ, ਮੰਮੀ ਨੂੰ ਕੋਈ ਕੰਮ ਨਹੀਂ ਕਰਨ ਦਿੰਦੀ ਸੀ। ਮੈਨੂੰ ਇਹ ਗੱਲਾਂ ਵੇਖ ਕੇ ਬਹੁਤ ਚੰਗਾ ਲੱਗਦਾ ਸੀ ਕਿਉਂਕਿ ਮੇਰੀ ਮਾਂ ਬਿਮਾਰ ਰਹਿੰਦੀ ਸੀ। ਇੱਕ ਦਿਨ ਮੈਂ ਕੀ ਵੇਖਿਆ ਕਿ ਹਰਦੀਪ ਬੜੀ ਚੁੱਪ-ਚੁੱਪ ਸੀ। ਮੈਂ ਉਹਨੂੰ ਪੁੱਛਿਆ ਕਿ ਕੀ ਗੱਲ ਹੋ ਗਈ, ਅੱਜ ਤੂੰ ਬਹੁਤ ਘੱਟ ਬੋਲ ਰਹੀ ਆ। ਪਹਿਲਾਂ ਤਾਂ ਉਹ ਕਹਿਣ ਲੱਗੀ ਕੁਝ ਨਹੀਂ, ਬਸ ਉੱਦਾਂ ਹੀ। ਫਿਰ ਮੈਂ ਉਹਨੂੰ ਬਿਠਾ ਕੇ ਪੁੱਛਿਆ ਕਿ ਦੱਸ ਕੀ ਗੱਲ ਆ, ਤੇਰੇ ਮਨ 'ਚ ਕੋਈ ਗੱਲ ਆ ਤਾਂ ਮੈਨੂੰ ਦੱਸ, ਮੈਂ ਪੂਰੀ ਕਰਾਂਗਾ। ਤਾਂ ਉਹ ਕਹਿਣ ਲੱਗੀ ਕਿ ਜੋ ਗੱਲ ਮੇਰੇ ਦਿਲ ਵਿੱਚ ਉਹ ਤੁਸੀਂ ਪੂਰੀ ਨਹੀਂ ਕਰ ਸਕਦੇ। ਤਾਂ ਮੈਂ ਵਾਰ-ਵਾਰ ਉਹਨੂੰ ਪੁੱਛਣ ਲੱਗਾ ਤਾਂ ਉਹ ਕਹਿਣ ਲੱਗੀ ਕਿ ਮੈਂ ਸੋਚਦੀ ਹਾਂ ਕਿਉਂ ਨਾ ਆਪਾਂ ਨਵਾਂ ਘਰ ਬਣਾ ਲਈਏ। ਸਾਡਾ ਘਰ ਇੰਨਾ ਜ਼ਿਆਦਾ ਪੁਰਾਣਾ ਨਹੀਂ ਸੀ। ਤਾਂ ਮੈਂ ਉਹਨੂੰ ਕਿਹਾ ਕਿ ਆਪਾਂ ਨਵਾਂ ਘਰ ਬਣਾ ਕੇ ਕੀ ਕਰਨਾ, ਆਪਣੇ ਤਾਂ ਚੰਗਾ ਭਲਾ ਘਰ ਬਣਿਆ ਹੋਇਆ। ਤਾਂ ਉਹ ਕਹਿਣ ਲੱਗੀ ਕੋਠੀ ਪਾ ਲਵੋ। ਤੇ ਮੈਂ ਉਹਨੂੰ ਕਿਹਾ ਕਿ ਤੈਨੂੰ ਵੀ ਪਤਾ ਹੀ ਆ ਆਪਣੀ ਕਿੰਨੀ ਕੁ ਕਮਾਈ ਆ ਤੇ ਅੱਜ ਕੱਲ੍ਹ ਨਵੇਂ ਘਰ ਬਣਾਉਣੇ ਕੋਈ ਸੌਖੀ ਗੱਲ ਨਹੀਂ ਆ। ਤਾਂ ਉਹ ਕਹਿਣ ਲੱਗੀ ਮੈਨੂੰ ਪਹਿਲਾਂ ਹੀ ਪਤਾ ਸੀ ਤੁਸੀਂ ਮਨਾ ਹੀ ਕਰਨਾ, ਇਸ ਕਰਕੇ ਤੁਹਾਨੂੰ ਮੈਂ ਇਹ ਗੱਲ ਨਹੀਂ ਦੱਸ ਰਹੀ ਸੀ। ਤਾਂ ਮੈਂ ਉਹਨੂੰ ਕਿਹਾ ਕਿ ਇਸ ਤਰ੍ਹਾਂ ਅਸੀਂ ਘਰ ਕਿੱਥੋਂ ਪਾ ਲਵਾਂਗੇ? ਤਾਂ ਉਹ ਕਹਿਣ ਲੱਗੀ ਕਿ ਜ਼ਮੀਨ ਵੇਚ ਕੇ ਨਵੀਂ ਕੋਠੀ ਬਣਾਓ, ਮੇਰੀਆਂ ਸਾਰੀਆਂ ਸਹੇਲੀਆਂ ਨੇ ਨਵੀਆਂ ਕੋਠੀਆਂ ਬਣਾਈਆਂ ਹੋਈਆਂ ਨੇ ਤੇ ਮੇਰਾ ਪੁਰਾਣਾ ਜਿਹਾ ਉਹੀ ਘਰ ਆ, ਮੈਨੂੰ ਤਾਂ ਫੋਟੋ ਖਿੱਚਦੀ ਨੂੰ ਵੀ ਸ਼ਰਮ ਆਉਂਦੀ ਆ। ਮੈਂ ਉਹਨੂੰ ਕਹਿਣ ਲੱਗਾ ਕਿ ਆਪਣਾ ਘਰ ਇੰਨਾ ਵੀ ਪੁਰਾਣਾ ਨਹੀਂ ਆ ਕਿ ਤੈਨੂੰ ਫੋਟੋ ਖਿੱਚਣ ਲੱਗੀ ਨੂੰ ਸ਼ਰਮ ਆਉਂਦੀ ਆ। ਇਸ ਤਰ੍ਹਾਂ ਅਸੀਂ ਦੋਵੇਂ ਇੱਕ ਦੂਜੇ ਨਾਲ ਲੜਨ ਲੱਗ ਪਏ ਤੇ ਸਾਡੇ ਵਿੱਚ ਕਾਫੀ ਬਹਿਸ ਹੋਈ ਤੇ ਹਰਦੀਪ ਗੁੱਸੇ ਹੋ ਕੇ ਅੰਦਰ ਜਾ ਕੇ ਪੈ ਗਈ।
ਮੇਰਾ ਵੀ ਦਿਮਾਗ ਖਰਾਬ ਹੋ ਗਿਆ। ਮੈਂ ਉਹਨੂੰ ਅੰਦਰ ਜਾ ਕੇ ਮਨਾਇਆ ਤੇ ਮੈਂ ਉਹਨੂੰ ਸਮਝਾਇਆ ਕਿ ਇਸੇ ਕਰਕੇ ਤਾਂ ਮੈਂ ਪੜ੍ਹਾਈ ਕਰ ਰਿਹਾ ਕਿ ਆਪਣਾ ਸਭ ਕੁਝ ਬਣ ਜਾਵੇ, ਬਸ ਤੂੰ ਮੈਨੂੰ ਥੋੜ੍ਹਾ ਜਿਹਾ ਟਾਈਮ ਦੇ, ਮੈਂ ਸਭ ਕੁਝ ਬਣਾ ਦੂੰਗਾ ਤੇ ਤੇਰੇ ਸਾਰੇ ਸ਼ੌਂਕ ਵੀ ਪੂਰੇ ਕਰ ਦੂੰਗਾ, ਕਿਉਂਕਿ ਤੈਨੂੰ ਪਤਾ ਡੈਡੀ ਖੇਤੀ ਕਰਦਾ, ਖੇਤੀ ਤੋਂ ਤਾਂ ਬਸ ਬੈਂਕ ਦੀ ਲਿਮਟ ਹੀ ਭਰੀ ਜਾਂਦੀ ਆ ਜਾਂ ਫਿਰ ਥੋੜ੍ਹੇ ਬਹੁਤੇ ਘਰ ਦੇ ਖਰਚੇ ਚੱਲਦੇ ਆ। ਇਸੇ ਕਰਕੇ ਮੈਂ ਤੈਨੂੰ ਕਹਿੰਦਾ ਕਿ ਮੈਨੂੰ ਥੋੜ੍ਹਾ ਜਿਹਾ ਟਾਈਮ ਦੇ, ਸਭ ਕੁਝ ਠੀਕ ਕਰ ਦੂੰਗਾ। ਤਾਂ ਉਹ ਕਹਿਣ ਲੱਗੀ ਠੀਕ ਆ। ਇਸ ਤਰ੍ਹਾਂ ਹੀ ਸਾਡਾ ਟਾਈਮ ਵਧੀਆ ਲੰਘੀ ਜਾ ਰਿਹਾ ਸੀ। ਇੱਕ ਦਿਨ ਸਾਡੇ ਘਰ ਰਿੱਕੀ ਰਹਿਣ ਲਈ ਆਇਆ। ਰਿੱਕੀ ਕੋਲੇ ਨਵੀਂ ਕਾਰ ਸੀ ਤੇ ਹਰਦੀਪ ਮੈਨੂੰ ਕਹਿਣ ਲੱਗੀ ਕਿ ਆਪਾਂ ਰਿੱਕੀ ਦੀ ਨਵੀਂ ਕਾਰ ਤੇ ਮੇਰੇ ਪੇਕੇ ਗੇੜਾ ਲਗਾ ਕੇ ਆਈਏ। ਪਰ ਮੈਨੂੰ ਇੱਦਾਂ ਦੀ ਸ਼ੋਸ਼ੇਬਾਜ਼ੀ ਬਿਲਕੁਲ ਪਸੰਦ ਨਹੀਂ ਸੀ। ਉਹ ਚਾਹੁੰਦੀ ਸੀ ਕਿ ਉਹਦੀ ਕਾਰ ਤੇ ਅਸੀਂ ਪੇਕੇ ਜਾ ਕੇ ਆਈਏ ਤੇ ਉਹ ਉੱਥੇ ਆਪਣੇ ਆਂਢ ਗੁਆਂਢ ਨੂੰ ਸਾੜਨਾ ਚਾਹੁੰਦੀ ਸੀ, ਕਿਉਂਕਿ ਉਹ ਗੁਆਂਢੀਆਂ ਨੂੰ ਇਹ ਜਤਾਉਣਾ ਚਾਹੁੰਦੀ ਸੀ ਕਿ ਉਹਨਾਂ ਨੂੰ ਲੱਗੇ ਕਿ ਇਹ ਕਾਰ ਅਸੀਂ ਲੈ ਲਈ ਆ। ਪਰ ਮੈਂ ਇੱਦਾਂ ਦੀਆਂ ਗੱਲਾਂ 'ਚ ਵਿਸ਼ਵਾਸ ਨਹੀਂ ਰੱਖਦਾ ਸੀ। ਮੈਂ ਤਾਂ ਹਰਦੀਪ ਨੂੰ ਕਿਹਾ ਕਿ ਜਿਸ ਦਿਨ ਮੈਂ ਨਵੀਂ ਕਾਰ ਲਊਂਗਾ, ਮੈਂ ਤਾਂ ਉਸ ਦਿਨ ਹੀ ਆਪਣੇ ਸਹੁਰੇ ਨਵੀਂ ਕਾਰ ਲੈ ਕੇ ਜਾਊਂਗਾ ਤੇ ਸਭ ਨੂੰ ਦੱਸੂੰਗਾ ਕਿ ਇਹ ਕਾਰ ਮੇਰੀ ਆ। ਇਸ ਤਰ੍ਹਾਂ ਮੈਂ ਕਿਸੇ ਦੀ ਕਾਰ ਤੇ ਫੁਕਰੀ ਨਹੀਂ ਮਾਰਨੀ। ਤਾਂ ਹਰਦੀਪ ਮੇਰੇ ਨਾਲ ਲੜਨ ਲੱਗ ਪਈ ਤੇ ਮੈਨੂੰ ਕਹਿਣ ਲੱਗੀ, ਤੂੰ ਨਾ ਕਿਤੇ ਮੇਰੀ ਟੌਰ ਬਣਨ ਦੇਈਂ। ਹਰਦੀਪ ਮੈਨੂੰ ਕਹਿਣ ਲੱਗੀ ਕਿ ਆਪਣੀ ਤਾਂ ਸੋਚ ਬਹੁਤ ਘੱਟ ਮਿਲਦੀ ਆ, ਤੂੰ ਤਾਂ ਮੇਰੀ ਕੋਈ ਗੱਲ ਵੀ ਨਹੀਂ ਮੰਨਦਾ। ਤੇ ਮੈਂ ਉਹਨੂੰ ਸਮਝਾ ਰਿਹਾ ਸੀ ਕਿ ਇਹ ਗੱਲਾਂ ਚੰਗੀਆਂ ਨਹੀਂ ਹੁੰਦੀਆਂ, ਐਵੇਂ ਲੋਕਾਂ ਦੇ ਸਿਰਾਂ ਤੇ ਫੁਕਰੀ ਮਾਰੀ ਜਾਣੀ, ਨਾਲੇ ਅੱਜ ਨਹੀਂ ਤਾਂ ਕੱਲ੍ਹ ਹਰ ਇੱਕ ਨੂੰ ਗੱਲ ਪਤਾ ਲੱਗ ਹੀ ਜਾਂਦੀ ਆ। ਇਸ ਕਰਕੇ ਮੈਂ ਕੋਈ ਝੂਠ ਨਹੀਂ ਬੋਲਣਾ ਚਾਹੁੰਦਾ। ਮੈਂ ਬੀ ਏ ਸੈਕਿੰਡ ਈਅਰ 'ਚ ਹੋ ਗਿਆ ਸੀ ਤੇ ਮੇਰੀ ਪੜ੍ਹਾਈ ਬਹੁਤ ਵਧੀਆ ਚੱਲ ਰਹੀ ਸੀ। ਇੱਕ ਦਿਨ ਕੀ ਹੋਇਆ ਕਿ ਮੇਰੀ ਕਲਾਸ ਵਿੱਚ ਇੱਕ ਕੁੜੀ ਸਭ ਤੋਂ ਅੱਗੇ ਬੈਠੀ ਸੀ। ਉਹ ਮੇਰੇ ਕੋਲ ਉੱਠ ਕੇ ਆ ਗਈ ਤੇ ਮੈਨੂੰ ਕਹਿਣ ਲੱਗੀ ਕਿ ਮੈਂ ਸੁਣਿਆ ਤੁਸੀਂ ਵਿਆਹ ਤੋਂ ਬਾਅਦ ਪੜ੍ਹਾਈ ਕਰ ਰਹੇ ਆ। ਤਾਂ ਮੈਂ ਕਿਹਾ ਹਾਂਜੀ। ਤਾਂ ਉਹ ਕਹਿਣ ਲੱਗੀ ਕਿ ਮੈਂ ਤੁਹਾਡੇ ਸਹੁਰਿਆਂ ਦੇ ਪਿੰਡ ਤੋਂ ਹੀ ਆ। ਤੇ ਮੈਂ ਹੈਰਾਨ ਰਹਿ ਗਿਆ। ਮੈਂ ਕਿਹਾ ਠੀਕ ਆ। ਤਾਂ ਮੈਂ ਉਹਨੂੰ ਕਿਹਾ ਕਿ ਤੁਹਾਨੂੰ ਕਿੱਦਾਂ ਪਤਾ ਲੱਗਿਆ ਕਿ ਮੈਂ ਉੱਥੇ ਵਿਆਹਿਆ ਹੋਇਆ? ਤਾਂ ਉਹ ਕਹਿਣ ਲੱਗੀ ਕਿ ਮੈਂ ਤੁਹਾਨੂੰ ਉੱਥੇ ਵੇਖਿਆ ਸੀ ਤੇ ਫਿਰ ਮੈਨੂੰ ਪਤਾ ਲੱਗਾ ਕਿ ਤੁਸੀਂ ਉਹਨਾਂ ਦੀ ਕੁੜੀ ਨਾਲ ਵਿਆਹੇ ਆ। ਜਦੋਂ ਮੈਂ ਤੁਹਾਨੂੰ ਕਾਲਜ ਵਿੱਚ ਵੇਖਿਆ ਤੇ ਮੈਂ ਬਹੁਤ ਹੈਰਾਨ ਰਹਿ ਗਈ ਤੇ ਫਿਰ ਮੈਨੂੰ ਪਤਾ ਲੱਗਾ ਕਿ ਤੁਸੀਂ ਤਾਂ ਮੇਰੀ ਹੀ ਕਲਾਸ ਵਿੱਚ ਪੜ੍ਹਦੇ ਹੋ। ਤਾਂ ਉਹ ਦੱਸਣ ਲੱਗ ਪਈ ਕਿ ਤੁਹਾਡੀ ਘਰਵਾਲੀ ਤਾਂ ਪੜ੍ਹਨ ਵਿੱਚ ਬੜੀ ਨਲਾਇਕ ਸੀ। ਤਾਂ ਮੈਂ ਉਹਨੂੰ ਕਿਹਾ ਉਹ ਮੈਨੂੰ ਦੱਸਦੀ ਹੁੰਦੀ ਆ ਮੈਨੂੰ ਪੜ੍ਹਾਈ 'ਚ ਕੋਈ ਇੰਟਰਸਟ ਨਹੀਂ ਆ। ਤੇ ਇਸ ਤਰ੍ਹਾਂ ਉਸ ਕੁੜੀ ਨਾਲ ਮੇਰੀ ਚੰਗੀ ਦੋਸਤੀ ਹੋ ਗਈ। ਪਰ ਮੈਂ ਘਰ ਆ ਕੇ ਆਪਣੀ ਘਰਵਾਲੀ ਨੂੰ ਨਹੀਂ ਦੱਸਿਆ ਸੀ, ਕਿਉਂਕਿ ਉਸ ਕੁੜੀ ਨੇ ਮੈਨੂੰ ਮਨ੍ਹਾ ਕੀਤਾ ਸੀ। ਉਹਨੇ ਮੈਨੂੰ ਕਿਹਾ ਸੀ ਕਿ ਜੇ ਤੁਸੀਂ ਇੱਦਾਂ ਉਹਨੂੰ ਦੱਸ ਦਿੱਤਾ ਤਾਂ ਸ਼ਾਇਦ ਉਹ ਗਲਤ ਨਾ ਸਮਝ ਜਾਵੇ, ਇਸ ਕਰਕੇ ਤੁਸੀਂ ਆਪਣੀ ਦੋਸਤੀ ਬਾਰੇ ਉਹਦੇ ਕੋਲ ਘਰ ਜਾ ਕੇ ਗੱਲ ਨਾ ਕਰਿਓ। ਤਾਂ ਮੈਂ ਉਸੇ ਤਰ੍ਹਾਂ ਹੀ ਕੀਤਾ। ਮੈਂ ਹਰਦੀਪ ਕੋਲ ਕੋਈ ਗੱਲ ਨਾ ਕੀਤੀ। ਜਦੋਂ ਵੀ ਮੈਂ ਘਰ ਆਉਂਦਾ ਤਾਂ ਹਰਦੀਪ ਮੈਨੂੰ ਹੋਰ ਕੁਝ ਨਾ ਪੁੱਛਦੀ, ਬਸ ਉਹ ਮੈਨੂੰ ਚੀਜ਼ਾਂ ਬਾਰੇ ਕਹਿੰਦੀ ਰਹਿੰਦੀ ਕਿ ਮੈਨੂੰ ਆਹ ਚੀਜ਼ ਚਾਹੀਦੀ ਆ, ਕਦੇ ਉਹ ਚੀਜ਼ ਚਾਹੀਦੀ ਆ। ਇੱਕ ਦਿਨ ਮੈਂ ਹਰਦੀਪ ਨੂੰ ਪੁੱਛਣ ਲੱਗਿਆ ਕਿ ਜੇਕਰ ਤੇਰਾ ਵਿਆਹ ਮੇਰੇ ਨਾਲੋਂ ਅਮੀਰ ਮੁੰਡੇ ਨਾਲ ਹੋ ਜਾਂਦਾ ਤਾਂ ਉਹ ਮੈਨੂੰ ਕਹਿਣ ਲੱਗੀ ਫਿਰ ਤਾਂ ਮੈਨੂੰ ਨਜ਼ਾਰਾ ਹੀ ਆ ਜਾਣਾ ਸੀ, ਕਿਉਂਕਿ ਉਹਨੇ ਮੇਰੀਆਂ ਸਾਰੀਆਂ ਰੀਝਾਂ ਪੂਰੀਆਂ ਕਰਨੀਆਂ ਸੀ ਤੇ ਤੂੰ ਤਾਂ ਬਸ ਹਰ ਇੱਕ ਗੱਲ ਇੱਦਾਂ ਹੀ ਟਾਲ ਦਿੰਦਾ ਆ। ਹਰਦੀਪ ਦਾ ਸੁਭਾਅ ਉੱਦਾਂ ਮਾੜਾ ਨਹੀਂ ਸੀ।
ਬਸ ਉਹ ਇਨਸਾਨਾਂ ਨਾਲੋਂ ਵੱਧ ਚੀਜ਼ਾਂ ਨੂੰ ਜ਼ਿਆਦਾ ਪਿਆਰ ਕਰਦੀ ਸੀ। ਕਈ ਵਾਰ ਇਸ ਗੱਲ ਕਰਕੇ ਮੇਰੀ ਉਹਦੇ ਨਾਲ ਲੜਾਈ ਹੋ ਜਾਂਦੀ ਸੀ। ਜੋ ਹਰਦੀਪ ਦੇ ਪਿੰਡ ਦੀ ਕੁੜੀ ਮੇਰੇ ਨਾਲ ਕਾਲਜ ਵਿੱਚ ਪੜ੍ਹਦੀ ਸੀ, ਉਹਦਾ ਨਾਮ ਮਨਜੀਤ ਸੀ। ਮਨਜੀਤ ਬੜੀ ਸਿੰਪਲ ਜਿਹੀ ਕੁੜੀ ਸੀ। ਮੇਰੇ ਉਹਦੇ ਨਾਲ ਬੜੇ ਵਿਚਾਰ ਮਿਲਦੇ ਸੀ ਕਿਉਂਕਿ ਉਹ ਵੀ ਪੜ੍ਹਾਈ ਵਿੱਚ ਬੜੀ ਹੁਸ਼ਿਆਰ ਸੀ। ਉਹਨੂੰ ਪੜ੍ਹਾਈ ਕਰਨ 'ਚ ਬੜਾ ਸਕੂਨ ਮਿਲਦਾ ਸੀ ਤੇ ਉਹ ਮੇਰੇ ਨਾਲ ਗੱਲਾਂ ਕਰਦੀ ਰਹਿੰਦੀ ਸੀ ਕਿ ਬੰਦੇ ਨੂੰ ਇੱਕ ਚੰਗਾ ਦੋਸਤ ਮਿਲਣਾ ਬਹੁਤ ਖੁਸ਼ਕਿਸਮਤੀ ਦੀ ਗੱਲ ਹੁੰਦੀ ਆ ਤੇ ਤੁਸੀਂ ਬੜੇ ਚੰਗੇ ਹੋ, ਤੁਹਾਡੀ ਸੋਚ ਬੜੀ ਚੰਗੀ, ਅੱਜ ਕੱਲ੍ਹ ਤੁਹਾਡੇ ਵਰਗੇ ਮੁੰਡੇ ਬਹੁਤ ਘੱਟ ਮਿਲਦੇ ਆ। ਤੇ ਉਹ ਕਹਿਣ ਲੱਗ ਜਾਂਦੀ ਸੀ ਕਿ ਹਰਦੀਪ ਬਹੁਤ ਕਿਸਮਤ ਵਾਲੀ ਜੋ ਉਹਨੂੰ ਤੁਹਾਡੇ ਵਰਗਾ ਹਮਸਫਰ ਮਿਲਿਆ। ਪਰ ਮੈਂ ਉਹਨੂੰ ਕੀ ਦੱਸਦਾ ਕਿ ਹਰਦੀਪ ਨੂੰ ਮੇਰੇ ਨਾਲੋਂ ਵੱਧ ਚੀਜ਼ਾਂ ਦੀ ਕਦਰ ਸੀ। ਇੱਕ ਦਿਨ ਮੈਂ ਕੀ ਵੇਖਿਆ ਕਿ ਹਰਦੀਪ ਨੇ ਆਪਣੇ ਫੋਨ ਤੋਂ ਰਿੱਕੀ ਨੂੰ ਫੋਨ ਕੀਤਾ ਹੋਇਆ ਸੀ। ਜਦੋਂ ਉਹਨੂੰ ਮੈਂ ਇਸ ਬਾਰੇ ਪੁੱਛਿਆ ਤਾਂ ਮੈਨੂੰ ਕਹਿਣ ਲੱਗੀ ਕਿ ਉਹ ਤਾਂ ਮੈਂ ਥੋੜ੍ਹਾ ਜਿਹਾ ਸਮਾਨ ਉਹਦੇ ਕੋਲੋਂ ਮੰਗਵਾਇਆ ਸੀ। ਮੈਂ ਕਿਹਾ ਕਾਹਦਾ ਸਮਾਨ? ਤਾਂ ਉਹਨੇ ਮੈਨੂੰ ਦੱਸਿਆ ਕਿ ਮੈਂ ਮੇਕਅਪ ਦਾ ਸਮਾਨ ਉਹਦੇ ਕੋਲੋਂ ਮੰਗਵਾਇਆ ਆ। ਮੈਨੂੰ ਹਰਦੀਪ ਦੀ ਇਸ ਗੱਲ 'ਤੇ ਬਹੁਤ ਗੁੱਸਾ ਆਇਆ ਤੇ ਮੈਂ ਉਹਨੂੰ ਕਿਹਾ ਕਿ ਤੂੰ ਇੱਦਾਂ ਕਿਵੇਂ ਕਰ ਸਕਦੀ ਆ, ਤੈਨੂੰ ਬਿਲਕੁਲ ਵੀ ਸ਼ਰਮ ਨਹੀਂ ਆਈ ਉਹਦੇ ਕੋਲੋਂ ਚੀਜ਼ਾਂ ਮੰਗਵਾਉਂਦੇ ਹੋਏ? ਜੇ ਤੈਨੂੰ ਕੋਈ ਚੀਜ਼ ਚਾਹੀਦੀ ਸੀ ਤਾਂ ਤੂੰ ਮੈਨੂੰ ਦੱਸਣਾ ਸੀ, ਰਿੱਕੀ ਕੀ ਸੋਚਦਾ ਹੋਊ? ਤਾਂ ਹਰਦੀਪ ਕਹਿਣ ਲੱਗੀ ਫੇਰ ਕੀ ਹੋਇਆ, ਉਹਨਾਂ ਕੋਲ ਤਾਂ ਬਥੇਰੇ ਪੈਸੇ ਨੇ, ਉਹਨੇ ਮੈਨੂੰ ਸਮਾਨ ਲਿਆ ਹੀ ਦੇਣਾ। ਮੈਂ ਉਹਨੂੰ ਕਿਹਾ ਕਿ ਗੱਲ ਅਮੀਰ ਹੋਣ ਦੀ ਨਹੀਂ ਆ, ਉਹ ਪੈਸੇ ਆਪਣੇ ਲਈ ਨਹੀਂ ਆ, ਨਾਲੇ ਇੱਦਾਂ ਆਪਾਂ ਉਹਦੇ ਕੋਲੋਂ ਚੀਜ਼ਾਂ ਮੰਗਵਾਉਂਦੇ ਹੋਏ ਚੰਗੇ ਲੱਗਦੇ ਆ? ਜੇ ਤੈਨੂੰ ਕੋਈ ਚੀਜ਼ ਚਾਹੀਦੀ ਸੀ ਤੂੰ ਮੈਨੂੰ ਦੱਸਦੀ, ਮੈਂ ਜਿੱਥੋਂ ਮਰਜ਼ੀ ਤੈਨੂੰ ਲਿਆ ਕੇ ਦਿੰਦਾ, ਪਰ ਤੂੰ ਮੇਰੇ ਕੋਲੋਂ ਚੋਰੀ ਚੋਰੀ ਉਹਨੂੰ ਚੀਜ਼ਾਂ ਬਾਰੇ ਕਿਹਾ। ਤਾਂ ਹਰਦੀਪ ਕਹਿਣ ਲੱਗੀ ਕਿ ਉਹਨੇ ਕਿਹੜਾ ਮਨ੍ਹਾ ਕੀਤਾ। ਤਾਂ ਮੈਂ ਹਰਦੀਪ ਨੂੰ ਸਮਝਾਇਆ ਕਿ ਇੱਦਾਂ ਕੋਈ ਮਨ੍ਹਾ ਨਹੀਂ ਕਰਦਾ ਹੁੰਦਾ, ਜਦੋਂ ਆਪਾਂ ਕਿਸੇ ਨੂੰ ਕੋਈ ਸਵਾਲ ਪਾਉਂਦੇ ਹਾਂ ਤਾਂ ਫਿਰ ਅਗਲਾ ਅੱਗੋਂ ਕੀ ਕਹਿ ਸਕਦਾ? ਜਦੋਂ ਤੂੰ ਉਹਨੂੰ ਕਹਿ ਹੀ ਦਿੱਤਾ ਫਿਰ ਉਹ ਮਨ੍ਹਾ ਵੀ ਕਿੱਦਾਂ ਕਰ ਸਕਦਾ ਸੀ? ਪਰ ਪਤਾ ਨਹੀਂ ਉਹ ਕੀ ਸੋਚਦਾ ਹੋਣਾ ਕਿ ਮੈਂ ਉਹਨੂੰ ਚੀਜ਼ਾਂ ਨਹੀਂ ਲਿਆ ਕੇ ਦਿੰਦਾ, ਇਸ ਕਰਕੇ ਉਹਨੇ ਮੇਰੇ ਕੋਲੋਂ ਸਭ ਮੰਗਵਾਇਆ। ਮੈਨੂੰ ਇਸ ਗੱਲ ਦੀ ਬੜੀ ਸ਼ਰਮ ਆ ਰਹੀ ਸੀ ਤੇ ਇਸ ਗੱਲ ਪਿੱਛੇ ਹਰਦੀਪ ਨਾਲ ਮੇਰੀ ਬਹੁਤ ਜ਼ਿਆਦਾ ਲੜਾਈ ਹੋਈ। ਤੇ ਮੈਂ ਹਰਦੀਪ ਨੂੰ ਕਿਹਾ ਕਿ ਫੋਨ ਕਰਕੇ ਤੂੰ ਉਹਨੂੰ ਹੁਣੇ ਹੀ ਮਨ੍ਹਾ ਕਰ ਦੇ। ਤਾਂ ਹਰਦੀਪ ਮੈਨੂੰ ਕਹਿਣ ਲੱਗੀ ਕਿ ਮੈਂ ਉਹਨੂੰ ਮਨ੍ਹਾ ਨਹੀਂ ਕਰਨਾ। ਇਸ ਗੱਲ ਪਿੱਛੇ ਸਾਡੀ ਫਿਰ ਬਹੁਤ ਜ਼ਿਆਦਾ ਲੜਾਈ ਹੋਈ। ਹਰਦੀਪ ਕਹਿਣ ਲੱਗੀ ਇੰਨੇ ਜ਼ਿਆਦਾ ਔਖੇ ਹੋ ਤਾਂ ਸਾਰਾ ਸਮਾਨ ਮੈਨੂੰ ਆਪ ਲਿਆ ਕੇ ਦਿਓ। ਹਰਦੀਪ ਨੇ ਮੇਰਾ ਬਹੁਤ ਦਿਮਾਗ ਖਰਾਬ ਕਰ ਦਿੱਤਾ। ਮੈਂ ਅੰਦਰ ਜਾ ਕੇ ਪੈ ਗਿਆ। ਥੋੜ੍ਹੇ ਹੀ ਟਾਈਮ ਬਾਅਦ ਰਿੱਕੀ ਘਰ ਆਇਆ ਤੇ ਉਹਨੇ ਸਾਰਾ ਸਮਾਨ ਲਿਆ ਕੇ ਆਪਣੀ ਭਾਬੀ ਜਾਣੀ ਹਰਦੀਪ ਨੂੰ ਫੜਾ ਦਿੱਤਾ। ਬੇਸ਼ਰਮੀ ਦੀ ਵੀ ਕੋਈ ਹੱਦ ਹੁੰਦੀ ਆ। ਹਰਦੀਪ ਚੁੱਪ ਕਰਕੇ ਸਮਾਨ ਫੜ ਕੇ ਖੁਸ਼ ਹੋਈ ਬੈਠੀ ਸੀ। ਉਹਨੂੰ ਮੇਰੀ ਲੜਾਈ ਨਾਲ ਕੋਈ ਫਰਕ ਨਹੀਂ ਪਿਆ। ਉਹਨੂੰ ਬਿਲਕੁਲ ਵੀ ਅਹਿਸਾਸ ਨਹੀਂ ਸੀ ਇਸ ਸਮਾਨ ਪਿੱਛੇ ਕਿੰਨੀ ਲੜਾਈ ਹੋਈ ਆ। ਉਹ ਚੁੱਪ ਕਰਕੇ ਆਪਣਾ ਸਮਾਨ ਅੰਦਰ ਰੱਖਣ ਲੱਗ ਪਈ ਤੇ ਉਹ ਬਹੁਤ ਖੁਸ਼ੀ-ਖੁਸ਼ੀ ਬੈਠੀ ਸੀ। ਤੇ ਮੈਂ ਰਿੱਕੀ ਨੂੰ ਕਿਹਾ ਕਿ ਤੈਨੂੰ ਕੀ ਲੋੜ ਸੀ ਇਹਨੂੰ ਸਮਾਨ ਲਿਆ ਕੇ ਦੇਣ ਦੀ? ਤਾਂ ਰਿੱਕੀ ਮੈਨੂੰ ਕਹਿਣ ਲੱਗਾ, ਚੱਲ ਯਾਰ ਕੋਈ ਗੱਲ ਨਹੀਂ, ਬੰਦੇ ਦੀ ਰੀਝ ਹੁੰਦੀ ਆ, ਜਦੋਂ ਤੇਰੇ ਕੋਲ ਪੈਸੇ ਹੋਏ ਤੂੰ ਮੈਨੂੰ ਵਾਪਸ ਕਰ ਦੀਂ, ਪਰ ਅੱਜ ਭਾਬੀ ਨੇ ਮੈਨੂੰ ਪਹਿਲੀ ਵਾਰ ਕਿਸੇ ਚੀਜ਼ ਨੂੰ ਕਿਹਾ ਸੀ, ਇਸ ਕਰਕੇ ਮੈਂ ਲਿਆ ਕੇ ਦਿੱਤੀ। ਮੈਂ ਕਿਹਾ ਗੱਲ ਉਹਦੀ ਨਹੀਂ ਜਾਂ ਪੈਸੇ ਦੇਣ ਦੀ ਨਹੀਂ ਆ, ਗੱਲ ਇਹ ਆ ਕਿ ਬੰਦੇ ਨੂੰ ਜਿੰਨਾ ਹੋਵੇ ਓਨੇ ਵਿੱਚ ਸਬਰ ਕਰਨਾ ਚਾਹੀਦਾ।
ਇੱਦਾਂ ਤਾਂ ਕੱਲ੍ਹ ਨੂੰ ਕੋਈ ਹੋਰ ਚੀਜ਼ ਦੀ ਲੋੜ ਹੋਊਗੀ ਤਾਂ ਉਦੋਂ ਵੀ ਤੈਨੂੰ ਹੀ ਕਹੂਗੀ। ਪਰ ਰਿੱਕੀ ਨੇ ਮੈਨੂੰ ਕਿਹਾ, ਚੱਲ ਕੋਈ ਗੱਲ ਨਹੀਂ, ਮੈਂ ਕਿਹੜਾ ਓਪਰਾ ਆ। ਪਰ ਇਹਨਾਂ ਗੱਲਾਂ ਕਰਕੇ ਮੇਰਾ ਹਰਦੀਪ ਨਾਲੋਂ ਮਨ ਟੁੱਟ ਗਿਆ। ਮੈਂ ਜਦੋਂ ਵੀ ਘਰ ਆਉਂਦਾ ਤਾਂ ਉਹ ਬਸ ਆਪਣਾ ਸੱਜਣ ਧੱਜਣ 'ਚ ਲੱਗੀ ਰਹਿੰਦੀ। ਹੁਣ ਉਹ ਕੰਮ ਨੂੰ ਵੀ ਜ਼ਿਆਦਾ ਹੱਥ ਨਾ ਲਾਉਂਦੀ, ਬਸ ਉਹਨੂੰ ਚੀਜ਼ਾਂ ਦਾ ਹੀ ਲੱਗਿਆ ਰਹਿੰਦਾ ਸੀ। ਕਦੇ ਉਹ ਮੈਨੂੰ ਕਹਿ ਦਿੰਦੀ ਸੀ ਕਿ ਮੈਨੂੰ ਸਕੂਟਰੀ ਲੈ ਕੇ ਦਿਓ, ਤਾਂ ਮੈਂ ਆਪਣੀ ਮੰਮੀ ਨੂੰ ਕਿਹਾ ਕਿ ਤੁਸੀਂ ਤਾਂ ਵਿਆਹ ਕਰਕੇ ਮੈਨੂੰ ਪੰਗਾ ਹੀ ਖੜ੍ਹਾ ਕਰ ਦਿੱਤਾ, ਇਹ ਤਾਂ ਹਰ ਰੋਜ਼ ਨਵੀਆਂ ਚੀਜ਼ਾਂ ਮੰਗਦੀ ਆ। ਹਰਦੀਪ ਨੂੰ ਘਰ ਵਿੱਚ ਐਡਜਸਟ ਕਰਨਾ ਨਹੀਂ ਆਉਂਦਾ ਸੀ। ਉਹ ਬਸ ਮੋਬਾਈਲ 'ਤੇ ਨਵੀਆਂ-ਨਵੀਆਂ ਚੀਜ਼ਾਂ ਵੇਖਦੀ ਰਹਿੰਦੀ ਸੀ ਤੇ ਉਹਦੇ ਦਿਲ ਵਿੱਚ ਨਵੀਆਂ-ਨਵੀਆਂ ਰੀਝਾਂ ਪੈਦਾ ਹੁੰਦੀਆਂ ਰਹਿੰਦੀਆਂ ਸੀ ਕਿ ਮੈਂ ਆਹ ਚੀਜ਼ ਵੀ ਲੈ ਲਵਾਂ। ਤੇ ਇੱਕ ਦਿਨ ਮੈਂ ਇਸ ਬਾਰੇ ਆਪਣੇ ਕਾਲਜ ਵਾਲੀ ਕੁੜੀ ਮਨਜੀਤ ਨਾਲ ਗੱਲ ਕੀਤੀ ਤਾਂ ਉਹ ਇਹ ਗੱਲਾਂ ਸੁਣ ਕੇ ਹੈਰਾਨ ਰਹਿ ਗਈ ਤੇ ਕਹਿਣ ਲੱਗੀ ਕਿ ਉਹ ਤਾਂ ਇੱਥੋਂ ਬਹੁਤ ਗਰੀਬ ਘਰ ਦੀ ਕੁੜੀ ਆ ਤੇ ਉਹਦੇ ਸ਼ੌਂਕ ਇੰਨੇ ਵੱਡੇ ਕਿਵੇਂ ਹੋ ਸਕਦੇ ਆ। ਮੈਂ ਜਦੋਂ ਵੀ ਦੋ ਮਿੰਟ ਉਹਦੇ ਕੋਲ ਬੈਠਣ ਲੱਗਦਾ ਤਾਂ ਉਹਨੇ ਕਦੇ ਵੀ ਮੇਰਾ ਹਾਲ ਚਾਲ ਜਾਂ ਮੇਰੀ ਪੜ੍ਹਾਈ ਬਾਰੇ ਨਹੀਂ ਪੁੱਛਿਆ ਸੀ, ਬਸ ਹੋਰ ਹੀ ਗੱਲਾਂ ਕਰਨ ਲੱਗ ਜਾਂਦੀ ਸੀ ਜਾਂ ਫਿਰ ਉਹ ਬਸ ਮੋਬਾਈਲ 'ਤੇ ਲੱਗੀ ਰਹਿੰਦੀ ਸੀ। ਇੱਕ ਦਿਨ ਮੈਨੂੰ ਰਿੱਕੀ ਦਾ ਫੋਨ ਆਇਆ ਤੇ ਉਹ ਮੈਨੂੰ ਕਹਿਣ ਲੱਗਾ ਕਿ ਮੈਂ ਤੈਨੂੰ ਘਰ ਤੋਂ ਬਾਹਰ ਮਿਲਣਾ ਚਾਹੁੰਦਾ, ਮੈਂ ਤੇਰੇ ਨਾਲ ਬਹੁਤ ਜ਼ਰੂਰੀ ਗੱਲ ਕਰਨੀ ਆ। ਜਦੋਂ ਮੈਂ ਬਾਹਰ ਰਿੱਕੀ ਨੂੰ ਮਿਲਣ ਗਿਆ ਤਾਂ ਉਹਨੇ ਦੱਸਿਆ ਕਿ ਭਾਬੀ ਮੈਨੂੰ ਪ੍ਰਪੋਜ਼ ਕਰਦੀ ਆ ਤੇ ਮੈਨੂੰ ਕਹਿੰਦੀ ਆ ਕਿ ਤੂੰ ਮੇਰੇ ਨਾਲ ਵਿਆਹ ਕਰਵਾ ਲਾ। ਇਸ ਤਰ੍ਹਾਂ ਉਹਨੇ ਮੈਨੂੰ ਸਾਰੇ ਮੈਸੇਜ ਦਿਖਾਏ ਜੋ ਹਰਦੀਪ ਨੇ ਰਿੱਕੀ ਨੂੰ ਕਰੇ ਹੋਏ ਸੀ। ਪਰ ਰਿੱਕੀ ਬਾਰ-ਬਾਰ ਸਮਝਾ ਰਿਹਾ ਸੀ ਕਿ ਤੁਸੀਂ ਮੇਰੇ ਭਾਬੀ ਹੋ ਤੇ ਭਾਬੀ ਮਾਵਾਂ ਵਰਗੀ ਹੁੰਦੀ ਆ, ਪਰ ਹਰਦੀਪ ਪੈਸੇ ਕਰਕੇ ਉਹਦੇ ਪਿੱਛੇ ਲੱਗ ਗਈ ਸੀ। ਉਹਨੇ ਮੈਸੇਜਾਂ ਵਿੱਚ ਵਾਰ-ਵਾਰ ਲਿਖਿਆ ਹੋਇਆ ਸੀ ਕਿ ਇਹ ਤਾਂ ਗਰੀਬ ਆ, ਇਹਨੇ ਮੇਰੇ ਕਿਹੜੇ ਸ਼ੌਂਕ ਪੂਰੇ ਕਰਨੇ, ਤੂੰ ਹੀ ਮੇਰੇ ਸ਼ੌਂਕ ਪੂਰੇ ਕਰ ਸਕਦਾ। ਤੇ ਉਹਨੇ ਲਿਖਿਆ ਸੀ ਕਿ ਮੈਨੂੰ ਪਤਾ ਕਿ ਤੂੰ ਵੀ ਮੈਨੂੰ ਪਿਆਰ ਕਰਦਾ, ਤਾਂ ਹੀ ਤੂੰ ਮੈਨੂੰ ਸਮਾਨ ਲਿਆ ਕੇ ਦਿੱਤਾ ਸੀ। ਪਰ ਰਿੱਕੀ ਨੇ ਕਿਹਾ ਕਿ ਉਹ ਤਾਂ ਮੈਂ ਸਿਰਫ ਰਿਸ਼ਤੇਦਾਰੀ ਕਰਕੇ ਆਪਣਾ ਫਰਜ਼ ਨਿਭਾਇਆ ਸੀ, ਮੈਂ ਤੁਹਾਡੇ ਬਾਰੇ ਇੱਦਾਂ ਗਲਤ ਨਹੀਂ ਸੋਚਦਾ ਤੇ ਮੈਂ ਚਾਹੁੰਦਾ ਕਿ ਤੁਸੀਂ ਮੇਰੇ ਬਾਰੇ ਗਲਤ ਨਾ ਸੋਚੋ, ਆਪਣਾ ਜੋ ਰਿਸ਼ਤਾ ਉਹੀ ਰਹਿਣ ਦਿਓ, ਇਸ ਤਰ੍ਹਾਂ ਸਾਰਿਆਂ ਦੀ ਬਦਨਾਮੀ ਹੋ ਜਾਣੀ ਆ। ਮੈਂ ਨਹੀਂ ਚਾਹੁੰਦਾ ਕਿ ਤੁਹਾਡੇ ਘਰ ਇਸ ਗੱਲ ਨੂੰ ਲੈ ਕੇ ਕਲੇਸ਼ ਪਵੇ। ਪਰ ਉਹ ਵਾਰ-ਵਾਰ ਰਿੱਕੀ ਦੇ ਗਲ ਪੈ ਰਹੀ ਸੀ, ਇਸ ਕਰਕੇ ਰਿੱਕੀ ਨੂੰ ਮੈਨੂੰ ਸਭ ਕੁਝ ਦੱਸਣਾ ਪਿਆ। ਰਿੱਕੀ ਨੇ ਮੈਨੂੰ ਸਮਝਾਇਆ ਕਿ ਮੈਂ ਤੈਨੂੰ ਬਾਹਰ ਇਸ ਕਰਕੇ ਹੀ ਬੁਲਾਇਆ ਸੀ। ਤੇ ਰਿੱਕੀ ਕਹਿਣ ਲੱਗਾ, ਇਹੋ ਜਿਹੀ ਔਰਤ ਕਿਸੇ ਨਾਲ ਵੀ ਪੈਸਾ ਵੇਖ ਕੇ ਜਾ ਸਕਦੀ ਆ, ਇਸ ਕਰਕੇ ਤੂੰ ਸੋਚ ਸਮਝ ਕੇ ਹੀ ਰਿਸ਼ਤਾ ਅੱਗੇ ਵਧਾਈਂ। ਤਾਂ ਮੈਂ ਰਿੱਕੀ ਨੂੰ ਕਿਹਾ ਕਿ ਹੁਣ ਤੈਨੂੰ ਇਹ ਸਾਰੀਆਂ ਗੱਲਾਂ ਮੇਰੇ ਘਰਦਿਆਂ ਦੇ ਸਾਹਮਣੇ ਵੀ ਦੱਸਣੀਆਂ ਪੈਣਗੀਆਂ। ਤਾਂ ਰਿੱਕੀ ਕਹਿਣ ਲੱਗਾ ਕਿ ਯਾਰ ਮੈਂ ਤੁਹਾਡਾ ਰਿਸ਼ਤਾ ਖਰਾਬ ਨਹੀਂ ਕਰਨਾ ਚਾਹੁੰਦਾ ਸੀ, ਪਰ ਮੈਨੂੰ ਲੱਗਾ ਕਿ ਮੇਰੇ ਭਰਾ ਨਾਲ ਧੋਖਾ ਹੋ ਰਿਹਾ, ਕਿਉਂਕਿ ਅੱਜ ਤਾਂ ਮੈਂ ਤੇਰੇ ਘਰ ਦਾ ਬੰਦਾ ਸੀ ਜਿਹਨੇ ਤੈਨੂੰ ਸਭ ਕੁਝ ਦੱਸ ਦਿੱਤਾ, ਤੇ ਕੱਲ੍ਹ ਨੂੰ ਜੇ ਕੋਈ ਹੋਰ ਨਾਲ ਇਸ ਤਰ੍ਹਾਂ ਭਾਬੀ ਨੇ ਕੀਤਾ ਤਾਂ ਅਗਲੇ ਨੇ ਮਿੰਟ ਵਿੱਚ ਰਿਸ਼ਤਾ ਬਣਾ ਲੈਣਾ ਤੇ ਤੇਰੀ ਇੱਜ਼ਤ ਖਰਾਬ ਹੋਊਗੀ। ਇਸ ਕਰਕੇ ਮੈਨੂੰ ਤੈਨੂੰ ਇਹ ਸਭ ਕੁਝ ਦੱਸਣਾ ਪਿਆ। ਤੇ ਮੈਂ ਰਿੱਕੀ ਦਾ ਬਹੁਤ ਧੰਨਵਾਦ ਕੀਤਾ ਤੇ ਮੈਂ ਉਹਨੂੰ ਕਿਹਾ ਕਿ ਤੈਨੂੰ ਘਰ ਜਾ ਕੇ ਹੁਣ ਸਾਰਿਆਂ ਸਾਹਮਣੇ ਇਹ ਸਭ ਕੁਝ ਦੱਸਣਾ ਪਊਗਾ ਤੇ ਹਰਦੀਪ ਨੂੰ ਵੀ ਪਤਾ ਲੱਗੇ ਕਿ ਕਿਸੇ ਨੂੰ ਧੋਖਾ ਕਿੱਦਾਂ ਦਈਦਾ। ਇਸ ਤਰ੍ਹਾਂ ਹੀ ਮੈਂ ਆਪਣੇ ਸਹੁਰਿਆਂ ਨੂੰ ਵੀ ਬੁਲਾ ਲਿਆ ਤੇ ਆਪਣੇ ਘਰਦਿਆਂ ਨੂੰ ਵੀ ਬਿਠਾ ਲਿਆ।
ਤੇ ਆਪਣੀ ਭੈਣ ਨੂੰ ਵੀ ਬੁਲਾ ਲਿਆ ਤੇ ਸਾਰਿਆਂ ਸਾਹਮਣੇ ਜਦੋਂ ਰਿੱਕੀ ਨੇ ਇਹ ਸਭ ਗੱਲਾਂ ਦੱਸੀਆਂ ਤਾਂ ਹਰਦੀਪ ਮੁੱਕਰ ਗਈ ਤੇ ਰਿੱਕੀ ਨੇ ਆਪਣੇ ਫੋਨ ਵਿੱਚ ਪਏ ਸਾਰੇ ਮੈਸੇਜ ਸਾਰਿਆਂ ਨੂੰ ਦਿਖਾਏ ਤੇ ਮੇਰੇ ਘਰਦਿਆਂ ਨੇ ਤਾਂ ਉਸੇ ਵੇਲੇ ਹਰਦੀਪ ਨੂੰ ਘਰੋਂ ਬਾਹਰ ਕੱਢ ਦਿੱਤਾ, ਕਿਉਂਕਿ ਉਹਨੇ ਪੈਸੇ ਕਰਕੇ ਮੇਰੇ ਨਾਲ ਧੋਖਾ ਕਰ ਦਿੱਤਾ। ਇਸ ਕਰਕੇ ਹੁਣ ਸਾਨੂੰ ਉਹਦੇ ਤੇ ਯਕੀਨ ਨਹੀਂ ਰਿਹਾ ਸੀ। ਤੇ ਹਰਦੀਪ ਕਹਿਣ ਲੱਗੀ, ਫਿਰ ਮੈਂ ਕੀ ਕਰਦੀ, ਮੈਨੂੰ ਵੀ ਤਾਂ ਕਿੰਨੀਆਂ ਚੀਜ਼ਾਂ ਦੀ ਜ਼ਰੂਰਤ ਸੀ, ਮੈਂ ਆਪਣੇ ਸ਼ੌਂਕ ਪੂਰੇ ਕਰਨ ਲਈ ਬਸ ਉਹਦੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਸੀ। ਤਾਂ ਮੈਂ ਉਹਨੂੰ ਕਿਹਾ ਕਿ ਮੈਂ ਤੈਨੂੰ ਕਿਹਾ ਸੀ ਕਿ ਮੈਨੂੰ ਥੋੜ੍ਹਾ ਜਿਹਾ ਟਾਈਮ ਦੇ ਦੇ, ਮੈਂ ਤੇਰੇ ਸਾਰੇ ਸ਼ੌਂਕ ਪੂਰੇ ਕਰੂੰਗਾ, ਪਰ ਤੂੰ ਇੱਕ ਧੋਖੇਬਾਜ਼ ਔਰਤ ਨਿਕਲੀ। ਇਸ ਕਰਕੇ ਮੈਂ ਹੁਣ ਤੇਰੇ ਨਾਲ ਨਹੀਂ ਰਹਿਣਾ ਤੇ ਤੂੰ ਹੁਣ ਕਿਸੇ ਪੈਸੇ ਵਾਲੇ ਨਾਲ ਹੀ ਵਿਆਹ ਕਰਵਾ। ਨਾਲੇ ਇੱਕ ਗੱਲ ਹੋਰ ਕਿ ਤੈਨੂੰ ਪੈਸੇ ਵਾਲਾ ਤਾਂ ਮਿਲ ਜਾਊ, ਪਰ ਚੰਗਾ ਇਨਸਾਨ ਨਹੀਂ ਮਿਲਣਾ ਜਿਹਨੂੰ ਤੂੰ ਸਾਰੀ ਉਮਰ ਤਰਸੇਂਗੀ। ਹਰਦੀਪ ਦੇ ਘਰ ਦੇ ਮੈਨੂੰ ਵਾਰ-ਵਾਰ ਕਹਿ ਰਹੇ ਸੀ ਕਿ ਤੂੰ ਇਹਨੂੰ ਮਾਫ਼ ਕਰ ਦੇ, ਪਰ ਮਾਫ਼ ਕਰਨ ਵਾਲੀ ਗੱਲ ਨਹੀਂ ਸੀ। ਮਾਫ਼ ਕਰਨ ਨੂੰ ਮੈਂ ਕਰ ਵੀ ਦਿੰਦਾ, ਪਰ ਆਦਤ ਤਾਂ ਉਹਦੀ ਉਹੀ ਰਹਿਣੀ ਸੀ। ਇਸ ਕਰਕੇ ਮੈਂ ਸਾਰੀ ਜ਼ਿੰਦਗੀ ਧੋਖੇ ਵਿੱਚ ਨਹੀਂ ਕੱਟਣੀ ਚਾਹੁੰਦਾ ਸੀ। ਉਸ ਤੋਂ ਚੰਗਾ ਮੈਂ ਇਕੱਲਾ ਹੀ ਸੀ, ਕਿਉਂਕਿ ਜਿਸ ਇਨਸਾਨ ਤੋਂ ਇੱਕ ਵਾਰ ਯਕੀਨ ਟੁੱਟ ਜਾਵੇ ਉਹਦੇ ਤੇ ਦੁਬਾਰਾ ਯਕੀਨ ਕਰਨਾ ਬਹੁਤ ਔਖਾ ਹੁੰਦਾ, ਕਿਉਂਕਿ ਜੋ ਔਰਤ ਜਾਂ ਮਰਦ ਤੁਹਾਡੇ ਨਾਲ ਗਰੀਬੀ ਵਿੱਚ ਨਹੀਂ ਕੱਟ ਸਕਦਾ, ਉਹ ਸਾਰੀ ਉਮਰ ਤੁਹਾਡਾ ਸਾਥ ਕਿੱਥੋਂ ਦੇ ਦੂਗਾ। ਇਸ ਕਰਕੇ ਇਹੋ ਜਿਹੇ ਇਨਸਾਨ ਨਾਲੋਂ ਤਾਂ ਬੰਦਾ ਇਕੱਲਾ ਹੀ ਚੰਗਾ ਆ। ਚੰਗਾ ਤੇ ਸੱਚਾ ਹਮਸਫਰ ਉਹੀ ਆ ਜੋ ਤੁਹਾਡਾ ਹੱਥ ਹਰ ਦੁੱਖ ਸੁੱਖ ਵਿੱਚ ਨਾ ਛੱਡੇ। ਮੈਨੂੰ ਵੀ ਇੱਦਾਂ ਹਰਦੀਪ ਨੂੰ ਛੱਡਣਾ ਚੰਗਾ ਨਹੀਂ ਲੱਗ ਰਿਹਾ ਸੀ, ਕਿਉਂਕਿ ਉਹ ਵੀ ਕਿਸੇ ਦੀ ਧੀ ਸੀ, ਪਰ ਜਦੋਂ ਸਾਡੇ ਵਿੱਚ ਹੁਣ ਵਿਸ਼ਵਾਸ ਹੀ ਨਹੀਂ ਸੀ ਤਾਂ ਅਸੀਂ ਇਕੱਠੇ ਨਹੀਂ ਰਹਿ ਸਕਦੇ ਸੀ। ਇਸ ਤਰ੍ਹਾਂ ਵੀ ਇਕੱਠੇ ਰਹਿਣਾ ਇੱਕ ਬੰਦਿਸ਼ ਦੇ ਬਰਾਬਰ ਸੀ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ ਸਟੋਰੀਜ਼ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।